ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਐਮਐਲਏ ਸਮਾਣਾ ਮੁਰਦਾਬਾਦ! ਐਮਐਲਏ ਸਮਾਣਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੱਚਿਆਂ ਨੂੰ ਇਨਸਾਫ ਦਿਓ! ਬੱਚਿਆਂ ਨੂੰ ਇਨਸਾਫ ਦਿਓ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਬੱਚਿਆਂ ਨੂੰ ਬੱਚਿਆਂ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਬੱਚਿਆਂ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਖੂਨੀ ਟਿੱਪਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਖੂਨੀ ਟਿੱਪਰ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਦੁਕਾਨਦਾਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਦੋ ਦੋ ਦੁਕਾਨਦਾਰ ਇੱਕ ਦੁਕਾਨ ਦੇ ਵਿੱਚ ਨੇ, ਉਹ ਇੱਕ ਇੱਕ ਦੁਕਾਨਦਾਰ ਜਿਹੜਾ ਹੈ ਉੱਥੇ ਧਰਨੇ ਦੇ ਵਿੱਚ ਹਾਜ਼ਰੀ ਲਵਾਵੇ। ਸਮਾਣਾ ਪਟਿਆਲਾ ਰੋਡ ਅੱਜ ਫੇਰ ਬੰਦ ਕੀਤਾ ਜਾ ਰਿਹਾ ਹੈ ਕਿਉਂਕਿ ਸਾਡੇ ਬੱਚਿਆਂ ਦੇ ਕਾਤਲ ਆਜ਼ਾਦ ਘੁੰਮਦੇ ਪਏ ਨੇ।
ਇਸ ਕਰਕੇ ਬੇਨਤੀ ਹੈ ਵੀ ਸਾਈਡਾਂ ਤੇ ਬੈਠੋ ਯਾਰ, ਆਪਣਾ ਨਾਮ ਲਿਖਾਓ, ਟਾਈਮ ਦੇਵਾਂਗੇ ਆਪਾਂ। ਆਪਣੇ ਟਾਈਮ 'ਚ ਬੋਲ ਲਿਆ ਜਾਂ ਕੋਈ ਬੋਲਣਾ ਹੈ। ਯਾਰ ਕੀ ਕਰ ਰਹੇ ਹੋ ਤੁਸੀਂ? ਤੁਸੀਂ ਬੈਠੋ ਯਾਰ ਸਾਈਡਾਂ ਤੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਆਪਾਂ ਸੋਗ ਦੇ ਵਿੱਚ ਆਏ ਆ, ਆਪਣੇ ਬੱਚਿਆਂ ਨੂੰ ਇਨਸਾਫ ਦਿਵਾਉਣ ਵਾਸਤੇ ਆਏ ਆ, ਆਪਾਂ ਕੋਈ ਮੇਲਾ ਨਹੀਂ ਦੇਖਣਾ ਜਾਂ ਆਪਾਂ
ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਆ ਜਿਹੜਾ ਇੱਥੇ ਬੇਈਮਾਨ ਡੀਐਸਪੀ ਲਾਇਆ ਹੋਇਆ ਸਿਕੰਦਰ, ਇਹ ਅੱਵਲ ਦਰਜੇ ਦਾ ਭ੍ਰਿਸ਼ਟਾਚਾਰੀ ਬੰਦਾ ਹੈ। ਮੈਂ ਬੜੀ ਜ਼ਿੰਮੇਵਾਰੀ ਨਾਲ ਇਸ ਸਟੇਜ ਤੋਂ ਕਹਿ ਰਿਹਾ, ਕਿਉਂਕਿ ਮੈਨੂੰ ਅਨੁਭਵ ਹੈ ਚਾਲੀ ਪੰਤਾਲੀ ਸਾਲ ਦਾ ਸਮਾਣੇ ਦਾ। ਇਹ ਬੰਦਾ ਜਦੋਂ ਇੱਥੇ ਸਿਟੀ ਇੰਚਾਰਜ ਬਣ ਕੇ ਆਇਆ ਸੀ, ਇਸ ਤੇ ਬੜੇ ਬੜੇ ਵੱਡੇ
ਉਹ ਟੈਂਟ ਵਾਲੇ ਵੀਰ ਲਾ ਰਹੇ ਨੇ, ਪਿੱਛੇ ਵੀ ਜਿਹੜੇ ਉੱਪਰ ਛਾਇਆ ਨੇ। ਹਾਂਜੀ।
ਐਂਬੂਲੈਂਸ ਵਿੱਚ ਬਿਮਾਰ ਕੋਈ ਵਿਅਕਤੀ ਆ ਜਾਂਦਾ, ਕਿਉਂਕਿ ਆਪਣੀ ਕਿਸੇ ਲੋਕਾਂ ਨਾਲ ਕੋਈ ਆਪਣਾ ਵਿਰੋਧ ਨਹੀਂ, ਲੋਕਾਂ ਨਾਲ ਕੋਈ ਆਪਣੀ।
ਜਿਹੜੇ ਅੱਜ ਇੱਥੇ ਧਰਨਾ ਲੱਗਿਆ, ਸਾਡੇ ਬੱਚੇ ਸੱਤ ਤਰੀਕ ਨੂੰ, ਸੱਤ ਮਈ ਨੂੰ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਤੇ ਇੱਕ ਟਿੱਪਰ ਨੇ ਜਿਹੜਾ ਭਿਆਨਕ ਐਕਸੀਡੈਂਟ ਕਰਕੇ ਬੱਚਿਆਂ ਨੂੰ ਠੇਸ ਪਹੁੰਚਾਈ, ਬੱਚਿਆਂ ਦਾ ਖੂਨ ਦਿੱਤਾ, ਖੂਨ ਦਿੱਤਾ ਕਹਾਂਗੇ, ਉਹ ਟਿੱਪਰ ਮਾਲਕ ਦੀ ਗ੍ਰਿਫਤਾਰੀ ਲਈ ਇਹ ਧਰਨਾ ਦਿੱਤਾ ਜਾ ਰਿਹਾ ਸ਼ਹਿਰ ਵਾਸੀਆਂ ਵੱਲੋਂ, ਪਰਿਵਾਰਾਂ ਵੱਲੋਂ। ਪਰਿਵਾਰਾਂ ਦੇ ਵੱਲੋਂ ਨੇ ਅਰਜ਼ ਕੀਤੀ ਸੀ ਸਾਰੇ ਸੰਸਥਾਵਾਂ ਨੂੰ ਵੀ ਇੱਥੇ ਆ ਕੇ ਸਾਡਾ ਸਾਥ ਦਿਓ। ਇੱਥੇ ਸਾਰੀਆਂ ਸੰਸਥਾਵਾਂ, ਸ਼ਹਿਰ ਵਾਸੀ ਇੱਥੇ ਹਾਜ਼ਰ ਨੇ ਤੇ ਬੱਚਿਆਂ ਨੂੰ ਜ਼ਰੂਰ ਇਨਸਾਫ ਮਿਲਣਾ ਚਾਹੀਦਾ।
ਹੈ ਵੀ ਉਹ ਬੈਠਣ ਦੀ ਕਿਰਪਾਲਤਾ ਜ਼ਰੂਰ ਕਰਨ, ਰੌਲਾ ਬੰਦ ਕਰਨ, ਇਸ ਕਰਕੇ ਆਪਾਂ ਸਟੇਜ ਦੀ ਜਿਹੜੀ ਕਾਰਵਾਈ ਹੈ ਉਸ ਨੂੰ ਚਲਾ ਸਕੀਏ। ਸੋ ਜਿੱਥੇ ਸਾਡੀਆਂ ਭੈਣਾਂ ਬੈਠੀਆਂ ਨੇ, ਭੈਣਾਂ ਦੇ ਅੱਗੇ ਨਾ ਬੈਠਿਆ ਜਾਏ, ਕਿਉਂਕਿ ਜਿਹੜੀ ਗੱਲ ਨਹੀਂ ਲਿਖਣ ਦਾ ਫਿਰ ਉਹ ਲਿਖੇ ਨਾਮ ਅਸੀਂ ਬੋਲਾਂਗੇ, ਵਾਰੀ ਵਾਰੀ ਸਮਾਂ ਲਵਾਂਗੇ, ਕਿਉਂ ਜਿਹੜੇ ਮੇਰੇ ਵੀਰ ਟੈਂਟ ਲਾਉਂਦੇ ਨੇ ਯਾਰ, ਬੰਦੇ ਨੇ, ਉਹਨਾਂ ਨੂੰ ਥੋੜਾ ਟਾਈਮ ਤਾਂ ਲੱਗੂਗਾ ਹੀ। ਪਿੱਛੇ ਵੇਖੋ ਸਾਰੇ ਅਹ, ਛਾਂ ਜਿਹੜੀ ਹੋ ਚੁੱਕੀ ਹੈ, ਟੈਂਟ ਲੱਗ ਗਿਆ। ਆਪਾਂ ਥੋੜਾ ਸਬਰ ਕਰੀਏ, ਥੋੜਾ ਸਹਿਣ ਕਰੀਏ। ਇਸ ਕਰਕੇ ਇਹ ਨਹੀਂ ਵੀ ਆਪਾਂ ਯਾਰ ਐ ਹੁੜਦੰਗ ਮਚਾ ਰੱਖਿਆ ਵੀ ਜਿਵੇਂ ਸਾਰੇ ਆਪ ਭੜਾਪ। ਇਸ ਕਰਕੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ, ਪਿੱਛੇ ਛਾਂ ਹੋ ਚੁੱਕੀ ਹੈ, ਬੈਠੋ ਤਾਂ ਕਿ ਆਪਾਂ ਜਿਹੜੀ ਸਟੇਜ ਦੀ ਕਾਰਵਾਈ ਹੈ ਉਹ ਜ਼ਰੂਰ ਚਲਾਈਏ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਬੈਠ ਜਾਓ। ਤਾਂ ਕੋਈ ਵੀ ਮੇਰਾ ਵੀਰ ਆਪ ਇੱਥੇ ਆ ਕੇ ਅੱਗੇ ਖੜਨ ਦੀ ਕੋਸ਼ਿਸ਼ ਨਾ ਕਰਿਓ, ਪਿੱਛੇ ਬੈਠੋ। ਕੋਈ ਐਸਾ ਮਾਹੌਲ ਨਾ ਬਣਾਓ ਜਿਹਦੇ ਨਾਲ ਆਪਾਂ ਕੋਈ ਰੌਲਾ ਰੱਪਾ ਲੱਗੇ।
ਬਹੁਤ ਹੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਅੱਜ ਬੱਚਿਆਂ ਦੀ ਡੈਥ ਹੋਈ ਨੂੰ ਸੱਤ ਤਰੀਕ ਨੂੰ ਪੂਰਾ ਇੱਕ ਮਹੀਨਾ ਹੋ ਗਿਆ। ਮੈਂ ਪੁੱਛਣਾ ਚਾਹੁੰਦੀ ਹਾਂ ਇਸ ਸਰਕਾਰ ਨੂੰ ਕਿ ਕੀ ਗੱਲ, ਇਸ ਨਿਕੰਮੀ, ਮੈਂ ਕਹੂੰਗੀ ਫੇਲਿਅਰ ਸਰਕਾਰ ਨੂੰ, ਕਿ ਤੁਹਾਨੂੰ ਇੱਕ ਮੁਜਰਮ ਨੂੰ ਫੜਨ 'ਚ ਇੰਨਾ ਸਮਾਂ ਲੱਗ ਰਿਹਾ ਹੈ? ਜਦੋਂ ਤੁਸੀਂ ਕਿਸੇ ਨੂੰ ਫੜਨਾ ਹੈ, ਤੁਸੀਂ ਇੱਕ ਮਿੰਟ ਲਾਉਂਦੇ ਹੋ। ਜਦੋਂ ਤੁਸੀਂ ਕੋਈ ਗੈਂਗਸਟਰ ਨੂੰ ਫੜਨਾ ਹੈ, ਤੁਹਾਡੇ ਤੋਂ ਕੋਈ ਛੁਪ ਨਹੀਂ ਸਕਦਾ। ਕੀ?
ਰਣਧੀਰ ਸਿੰਘ ਐਡਾ ਵੱਡਾ ਕੋਈ ਵੱਡਾ ਗੈਂਗਸਟਰ ਹੋ ਗਿਆ ਜਾਂ ਜਾਦੂਗਰ ਹੋ ਗਿਆ ਜਿਹੜਾ ਤੁਹਾਡੇ ਤੋਂ ਫੜਿਆ ਨਹੀਂ ਜਾ ਰਿਹਾ? ਕੀ ਤੁਸੀਂ ਸਮਝ ਨਹੀਂ ਪਾ ਰਹੇ? ਇਹ ਰੋਂਦੀਆਂ ਮਾਵਾਂ ਦੇਖੀਆਂ ਨਹੀਂ ਜਾ ਰਹੀਆਂ। ਪੂਰੇ ਵਰਲਡ ਦੇ ਵਿੱਚ ਇਹ ਸਮਾਣੇ ਦਾ ਭਿਆਨਕ ਹਾਦਸਾ ਜਿਹੜਾ ਹੋਇਆ ਹੈ, ਇਹਦੀ ਤਰਾਹ ਤਰਾਹ ਹੋਈ ਪਈ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਜੀ, ਤੁਹਾਡੀ ਕੀ ਮਜਬੂਰੀ ਹੈ ਜਿਹੜਾ ਤੁਸੀਂ ਰਣਧੀਰ ਸਿੰਘ ਫੜ ਨਹੀਂ ਸਕਦੇ? ਸਾਰੀਆਂ ਮਾਵਾਂ, ਇੱਕ ਔਰਤ ਤੇ ਮਾਂ ਹੋਣ ਦੇ ਨਾਤੇ ਤੁਸੀਂ ਵੀ ਸਾਰੇ ਪਰਿਵਾਰ ਵਾਲੇ ਹੋ, ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਤੁਸੀਂ ਉਸ ਬੰਦੇ ਨੂੰ ਫੜ ਕੇ ਮਾਂ-ਬਾਪ ਨੂੰ ਇਨਸਾਫ ਦਿਵਾਓ। ਉਹਨਾਂ ਦੇ ਵਿਚਾਰਿਆਂ ਦੇ ਦਿਲ ਪੁੱਛੇ ਨਹੀਂ ਜਾਣੀਦੇ, ਘਰੇ ਵੜਦੇ ਨੇ, ਉਹਨਾਂ ਨੂੰ ਹਨੇਰਾ ਹਨੇਰਾ ਦਿਖਦਾ ਹੈ, ਦੀਵੇ ਬੁਝ ਗਏ ਘਰਾਂ ਦੇ। ਤੁਸੀਂ ਉਹਨਾਂ ਨੂੰ ਇੱਕ ਇਨਸਾਫ ਉਸ ਬੰਦੇ ਨੂੰ ਫੜ ਕੇ ਨਹੀਂ ਦਵਾ ਸਕਦੇ? ਬੱਚੇ ਤਾਂ ਵਾਪਸ ਨਹੀਂ ਆਉਣਗੇ।
ਜਗ੍ਹਾ ਹੈਗੀ ਆ, ਟੈਂਟ ਸਾਡਾ ਲੱਗ ਰਿਹਾ ਰਹੇ ਆ, ਸਰਕਾਰ ਤੋਂ ਮੰਗ ਰਹੇ ਜ਼ਰੂਰ ਦੀ ਉਹਨਾਂ ਨੂੰ ਜ਼ਰੂਰ। ਦੂਜੀ ਬੇਨਤੀ ਇਹੀ, ਆਪਣੇ ਨਾਲ ਪਿੱਛੇ ਸਾਡੀ ਕਮੇਟੀ ਹੈ, ਉਹ ਅਸੀਂ ਉਹ ਕਦੀ ਵੀ ਇੱਥੋਂ ਹੋਣ ਨਹੀਂ ਦੇਵਾਂਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਟੇਜ ਦੀ ਮਰਿਆਦਾ ਦੇ ਉੱਤੇ ਉਹ ਕੋਈ ਉਲੰਘਣਾ ਨਾ ਕੀਤੀ ਜਾਵੇ, ਮਰਿਆਦਾ ਦੇ ਵਿੱਚ ਬੋਲਿਆ ਜਾਏ, ਤਾਂ ਕਿ ਜਿਹੜਾ ਅਸੀਂ ਹੱਕ ਲੈਣਾ ਹੈ, ਅਸੀਂ ਸਰਕਾਰ ਤੋਂ ਹੱਕ ਲੈਣਾ ਹੈ, ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਤੋਂ ਅਸੀਂ ਬਣਦਾ ਆਪਣਾ ਹੱਕ ਲੈਣਾ ਹੈ, ਉਹਨਾਂ ਮਾਸੂਮ ਬੱਚਿਆਂ ਨੂੰ ਇਨਸਾਫ ਦਿਵਾਉਣਾ ਹੈ, ਉਹ ਆਪਾਂ ਦਵਾ ਕੇ ਰਹਾਂਗੇ। ਉਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਸਾਰੇ ਮੇਰੇ ਵੀਰ ਇਸ ਚੀਜ਼ ਦਾ ਖਿਆਲ ਰੱਖਿਓ ਤਾਂ ਕਿ ਸਾਨੂੰ ਵੀ ਐਸੀ ਕੋਈ ਕੜਵੀ ਗੱਲ ਨਾ ਕਰਨੀ ਪਵੇ, ਐਸੀ ਗੱਲ ਨਾ ਕਹਿਣੀ ਪਵੇ ਕਿਸੇ ਬੁਲਾਰੇ ਨੂੰ ਕਿ ਉਹ ਆਪਦੇ ਦਾਇਰੇ ਤੋਂ ਬਾਹਰ ਜਾਏ ਤੇ ਉਹਨੂੰ ਸਾਨੂੰ ਟੋਕਣਾ ਪੈ ਜੇ। ਇਹ ਗੱਲ ਦਾ ਜ਼ਰੂਰ ਮੇਰੇ ਵੀਰ ਖਿਆਲ ਕਰਿਓ।
ਗੁਰਨਾਮ, ਪੰਜ ਮਿੰਟ ਸਿਰਫ ਲਾਈਵ ਹੈ, ਪੰਜ ਮਿੰਟ ਪਲੀਜ਼।
ਸੋ ਸੋ ਮੀਡੀਆ ਵਾਲੇ ਵੀਰਾਂ ਨੇ ਪੰਜ ਚਾਰ ਮਿੰਟ ਵਾਸਤੇ ਰੋਕਿਆ।